ਤਰੰਦੀ ਹਰ ਗਤੀ ਵੀਦੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੇ ਤੁਸੀਂ ਸਭ ਆਖੂ ਭੀ ਜਾਣਦੇ ਹੋ ਕਿ ਕੁਝ ਦਿਨ ਪਹਿਲਾਂ ਬੜਾ ਹਲਚਲ ਦੇ ਅੱਗੇ ਧਰਨਾ ਲੱਗਿਆ ਹੋਇਆ ਸੀ ਜਿਸ ਦੇ ਵਿੱਚ ਸਿੱਖ ਪੰਥ ਦੀਆਂ ਕਈ ਉੱਘੀਆਂ ਸ਼ਖਸੀਅਤਾਂ ਪਹੁੰਚੀਆਂ ਸਨ ਅਤੇ ਉੱਥੇ ਲੱਖਾਂ ਸਦਾਨਾ ਵੀ ਸੀ ਜਿੱਥੇ ਕਿਸੇ ਪੱਤਰਕਾਰ ਵੱਲੋਂ ਉਹਨਾਂ ਨੂੰ ਜਦੋਂ ਸਵਾਲ ਕੀਤਾ ਗਿਆ ਤਾਂ ਲੱਖਾਂ ਸਦਾਨਾ ਦੀ ਉਹ ਵੀਡੀਓ ਤੋਰ ਮੋੜ ਕੇ ਸੋਸ਼ਲ ਮੀਡੀਆ ਤੇ ਪਾਈ ਗਈ ਜਿਸ ਦੇ ਸਫਾਈ ਦੇਣ ਵਾਸਤੇ ਲੱਖਾਂ ਸਦਾਨਾ ਇੱਕ ਵਾਰ ਲਾਈਵ ਹੋਏ ਪਰ ਲਾਈਵ ਹੋ ਕੇ ਜੋ ਉਹਨਾਂ ਨੇ ਕਿਹਾ ਉਹ ਮੋੜ ਵੱਡਾ ਵਿਵਾਦ ਪੈਦਾ ਕਰ ਸਕਦਾ ਹੈ ਕਿਉਂਕਿ ਲੱਖਾਂ ਸਤਾਨਾ ਨੇ ਆਪ ਕਿਹਾ ਕਿ ਉਹ ਕਤਲ ਕੇਸ ਦੇ ਫਰਾਰ ਸਨ ਤੇ ਆ ਕੇ ਰੁਕੇ ਕਿਹਣਾ ਕੋਲ ਸਨ ਸਿਮਰਨਜੀਤ ਸਿੰਘ ਮਾਨ ਕੋਲ ਸਤਿ ਸ਼ਕਾਲ ਪੰਜਾਬੀਓ ਅ ਅੱਜ ਜਿਹੜਾ ਉਹ ਥੋੜਾ ਜਿਹਾ ਰਾਤ ਨੂੰ ਪਾਪੀ ਟਾਈਮ ਹੋ ਗਿਆ ਤੇ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨ ਦਾ ਮਕਸਦ ਇਹ ਹੀ ਹੈ ਕਿ 9 ਤਰੀਕ ਨੂੰ ਜਦੋਂ ਬੜਾਇਆ ਜੇਲ੍ਹ ਦੇ ਅੱਗੇ ਧਰਨਾ ਲੱਗਿਆ ਸੀਗਾ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਤਾਂ ਉੱਥੇ ਇੱਕ ਚੈਨਲ ਵਾਲਾ ਕੋਈ ਸੀ ਵੀਰ ਪਤਾ ਨਹੀਂ ਮੈਂ ਤਾਂ ਧਿਆਨਤ ਨਹੀਂ ਹੈ ਕਿਹੜਾ ਚੈਨਲ ਸੀਗਾ ਉਹ ਤੇ ਉਹਨੇ ਮੈਥੋਂ ਕੋਲ ਸਵਾਲ ਪੁੱਛੇ ਸੀ ਤੇ ਉਹਨਾਂ ਸਵਾਲਾਂ ਦਾ ਇਹ ਜਵਾਬ ਦੇ ਵਿੱਚ ਮੈਂ ਕੁਝ ਗੱਲਾਂ ਬਾਤਾਂ ਜਿਹੜੀਆਂ ਉਹ ਕੀਤੀਆਂ ਸੀ ਤੇ ਉੱਥੇ ਗੱਲ ਆਈ ਸੀ ਕਿ ਸਰਦਾਰ ਸਿਮਰਜੀਤ ਸਿੰਘ ਮਾਨ ਬਾਰੇ ਪਹਿਲਾਂ ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਮਾਨ ਸਾਹਿਬ ਦਾ ਮੈਂ ਦਿਲੋਂ ਸਤਿਕਾਰ ਕਰਦਾਂ ਜਦੋਂ ਵੀ ਆ ਜਿਹੜੇ 35 40 ਸਾਲ ਨੇ ਸਿੱਖ ਸੰਘਰਸ਼ ਦੇ ਇਹਦਾ ਇਤਿਹਾਸ ਲਿਖਿਆ ਜਾਊਗਾ ਤਾਂ ਮਾਨ ਸਾਹਿਬ ਦਾ ਨਾਂ ਜਿਹੜਾ ਉਹ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ ਵੈਸੇ ਤਾਂ ਸਾਨੂੰ ਹਰ ਸਿੱਖ ਨੂੰ ਉਸ ਹਰ ਸਿੱਖ ਸੰਘਰਸ਼ ਦੇ ਯੋਧੇ ਦਾ ਮਾਨ ਸਨਮਾਨ ਕਰਨਾ ਚਾਹੀਦਾ ਹੈ ਚਾਹੇ ਜਿਹੜੇ ਇੱਥੋਂ ਚਲੇ ਗਏ ਨੇ ਚਾਹੇ ਜਿਹੜੇ ਉਹ ਜੇਲ੍ਹਾਂ 'ਚ ਬੈਠੇ ਨੇ ਚਾਹੇ ਉਹ ਜਲਾਵਤਨੀ ਹੈਗੇ ਨੇ ਤੇ ਸੋ ਪਰ ਉੱਥੇ ਜਿਹੜੀਆਂ ਗੱਲਾਂ ਕੁਝ ਹੋਰ ਆ ਗਈਆਂ ਮੈਨੂੰ ਅੱਜ ਸਵੇਰ ਦੇ ਫੋਨ ਆਉਣ ਲੱਗੇ ਸੱਜਣਾ ਮਿੱਤਰਾਂ ਦੇ ਕਿ ਯਾਰ ਉਹ ਵੀਡੀਓ ਕਿਸੇ ਨੇ ਪਤਾ ਨਹੀਂ ਕੀ ਕੱਟਵਾ ਡੇ ਮੈਨੂੰ ਸਮਝ ਨਹੀਂ ਆਉਂਦੀ ਕਿ ਬਹੁਤ ਵੱਡੀਆਂ ਗੜਬੜਾਂ ਹੁੰਦੀਆਂ ਨੇ ਫੇਸਬੁੱਕ ਵਾਲਿਆਂ ਨੂੰ ਪਤਾ ਕੀ ਕੀ ਮਿਲਦਾ ਮੈਨੂੰ ਸਮਝ ਨਹੀਂ ਆਉਂਦੀ ਉਹ ਕਿਸ ਨੇ ਪਾਇਆ ਹੋਆ ਸੀ ਇਹ ਦੇਖੋ ਜੀ ਲੱਖੇ ਨੇ ਜੀ ਮਾਨ ਦੀ ਕਰਤੂਤ ਲਿਆਂਦੀ ਸਾਹਮਣੇ ਆਹ ਦੇਖੋ ਜੀ ਲੱਖੇ ਨੇ ਪਰਦਾ ਫਾਸ ਕੀਤਾ ਸੀ ਮਨ ਚਿਤ ਮਾਨ ਦਾ ਉਹ ਪਤਾ ਨਹੀਂ ਕਿਵੇਂ ਕੋਈ ਐਟੀਟਿਊਡ ਕਰਕੇ ਕੀ ਕਹਾਣੀਆਂ ਇਹ ਲੋਕ ਜਿਹੜੇ ਜੋੜਦਨ ਦੇ ਨੇ ਸੋ ਨਹੀਂ ਚਾਹੀਦਾ ਮੈਂ ਇਸ ਗੱਲ ਬਾਰੇ ਪੜਤਾਲ ਵੀ ਕਰ ਰਿਹਾ ਹਾਂ ਕਿ ਜਿਹੜੇ ਬੰਦੇ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਨੇ ਉਹ ਨਹੀਂ ਹੋਣੀਆਂ ਚਾਹੀਦੀਆਂ ਸੋ ਮੈਂ ਕੁਛ ਮਾਨ ਸਾਹਿਬ ਬਾਰੇ ਮੈਂ ਜਿਹੜੀਆਂ ਗੱਲਾਂ ਬਾਤਾਂ ਦਰਨ ਸਾਂਝੀਆਂ ਕਰਨਾ ਚਾਹੁੰਦਾ ਕਿ ਜੇ ਮੈਂ ਨਿੱਜੀ ਆਪਣੀ ਗੱਲ ਕਰਾਂ ਤਾਂ ਮਾਨ ਸਾਹਿਬ ਨਾਲ ਮੇਰਾ ਕਿਹੋ ਜਿਹਾ ਜਿਹੜਾ ਸਨੇਹ ਰਿਹਾ ਉਹ ਮੈਂ ਤੁਹਾਨੂੰ ਦੱਸ ਵੀ ਦਣਾ ਮੈਂ ਕਤਲ ਕੇਸ ਦੇ ਵਿੱਚ ਕਿਤੇ ਭੱਜਿਆ ਹੋਇਆ ਸੀ ਤੇ ਮੈਂ ਫਰਾਰੀ ਕੁਝ ਟਾਈਮ ਮਾਨ ਸਾਹਿਬ ਕੋਲ ਵੀ ਰਿਹਾ ਤੇ ਇਸ ਤੋਂ ਇਲਾਵਾ ਜਿੰਨੇ ਵੀ ਪੰਜਾਬ ਦੇ ਵਿੱਚ ਫੇਕ ਐਨਕਾਊਂਟਰ ਹੋਏ ਨੇ ਨੌਜਵਾਨ ਮੁੰਡਿਆਂ ਦੇ ਜਿਨ੍ਹਾਂ ਨੂੰ ਗੈਂਗਸਟਰ ਕਹਿ ਕੇ ਉਹ ਮਾਰ ਦਿੱਤਾ ਗਿਆ ਉਹਦੇ ਹੱਕ ਦੇ ਵਿੱਚ ਵੀ ਮਾਨਸਾਹ ਬੁੱਲੇ ਨੇ ਮਾਨਸਾਹ ਹਰ ਉਸ ਸੰਘਰਸ਼ੀ ਯੋਧੇ ਦੇ ਹੱਕ ਦੇ ਵਿੱਚ ਜਾ ਕੇ ਖੜੇ ਨੇ ਬੋਲੇ ਨੇ ਬੇਚੇਜ ਕੋ ਕੇ ਕਿ ਜਿਨ੍ਹਾਂ ਨੇ ਵੀ ਜਿਹੜਾ ਹੈ ਉਹ ਕਿਸੇ ਵੀ ਮਤਲਬ ਕਿ ਚੰਗੇ ਕੰਮ ਦੇ ਲਈ ਕੋਈ ਨਾ ਕੋਈ ਆਪਣੀ ਜਾਨ ਨੂੰ ਤਲੀ ਤੇ ਰੱਖ ਕੇ ਕੰਮ ਕਰ ਕੀਤਾ ਤੇ ਚਾਹੇ ਉਹ ਕਦੋਂ ਫੜਿਆ ਗਿਆ ਉਦੋਂ ਵੀ ਮਾਨਸਾਹਬ ਨੇ ਹਾਲਾ ਨਾਰਾ ਮਾਰਿਆ ਤੇ ਇਸ ਤੋਂ ਇਲਾਵਾ ਹਮੇਸ਼ਾ ਮਾਨਸਾਹਬ ਨੇ ਹਾਲਾ ਨਾਰਾ ਮਾਰਦੇ ਰਹੇ ਨੇ ਸੋ ਵੀਰ ਪਰ ਮੈਂ ਜਿਹੜੀ ਗੱਲ ਉੱਥੇ ਕੀਤੀ ਸੀ ਉਹ ਮੈਂ ਤੁਹਾਨੂੰ ਦੱਸ ਵੀ ਦਿੰਨਾ ਕਿ ਮੈਂ ਗੱਲ ਇਹ ਕੀਤੀ ਸੀ ਕਿ ਉਹ ਕਿਸੇ ਨੇ ਪੁੱਛਿਆ ਕਿ ਮਾਨਸਾਹਬ ਬਾਰੇ ਪੁੱਛਿਆ ਤਾਂ ਮੈਂ ਗੱਲ ਕੀਤੀ ਸੀ ਕਿ ਜਦੋਂ ਅਸੀਂ ਵਾਰ-ਵਾਰ ਫੇਲ ਹੁੰਨੇ ਆ ਨਾ ਜ਼ਿੰਦਗੀ ਦੇ ਵਿੱਚ ਤੇ ਸਾਨੂੰ ਪਰਚੋਲ ਕਰ ਲੈਣੀ ਚਾਹੀਦੀ ਹੈ ਵੀ ਅਸੀਂ ਕਿਉਂ ਵਾਰ-ਵਾਰ ਇਸ ਤਰ੍ਹਾਂ ਫੇਲ ਹੋ ਰਹੇ ਆ ਸੋ ਮੈਂ ਇਹ ਗੱਲ ਇਹੀ ਕੀਤੀ ਸੀ ਕਿ ਮਾਨ ਸਾਹਿਬ ਟਾਪਰ ਰਹੇ ਨੇ ਆਈਐਸ ਅ ਇੰਡੀਆ ਦੇ ਵਿੱਚ ਭਾਰਤ ਦੇ ਵਿੱਚ ਤਾਂ ਉਹ ਬਹੁਤ ਸੁਲਝੇ ਹੋਏ ਨੇ ਸਮਝੇ ਹੋਏ ਨੇ ਉਹਨੂੰ ਸਮਝਣਾ ਚਾਹੀਦਾ ਸੀ ਕਿ ਅਸੀਂ ਵਾਰ-ਵਾਰ ਜਿਹੜੇ ਇਸ ਤਰ੍ਹਾਂ ਦਾ ਫੇਲ ਹੋ ਰਹੇ ਹਾਂ ਤਾਂ ਉਹਦਾ ਕਾਰਨ ਕੀ ਹੈ ਪਰ ਤੁਲਨਾ ਹੀ ਕੱਲ ਜੀ ਬਹੁਤ ਜ਼ਰੂਰੀ ਆ ਸੋ ਇਸੇ ਮਸਲੇ ਤੇ ਮੈਂ ਗੱਲ ਕੀਤੀ ਸੀ ਪਰ ਉਹਨੂੰ ਪਤਾ ਨਹੀਂ ਕਿਵੇਂ ਤੋੜ ਮਰੋੜ ਕੇ ਪੇਸ਼ ਕਰ ਦਿੱਤਾ ਗਿਆ ਤੇ ਉਹ ਕਾਫੀ ਜਿਹੜੀ ਵੀਡੀਓ ਫੈਲਾ ਦਿੱਤੀ ਗਈ ਤਰ੍ਹਾਂ-ਤਰ੍ਹਾਂ ਦੇ ਜਿਹੜੇ ਪੇਜ ਬਣੇ ਹੋਏ ਹਨ ਉਹਨਾਂ ਤੋਂ ਉਸ ਤੋਂ ਬਾਅਦ ਮੈਨੂੰ ਵੀ ਕੋਈ ਸੱਜਣਾ ਆ ਦੇ ਕਹਿੰਦੇ ਯਾਰ ਤੂੰ ਮਾਨ ਸਾਹਿਬ ਬਾਰੇ ਮਾੜਾ ਬੋਲਿਆ ਜਾਂ ਤੇਰੀ ਮਾੜੀ ਗੱਲ ਸੋ ਨਹੀਂ ਮੈਂ ਵਾਨ ਸਾਹਿਬ ਬਾਰੇ ਮੈਂ ਅੱਜ ਵੀ ਸਤਿਕਾਰ ਕਰਦਾ ਤੇ ਮੈਂ ਦੂਜੀ ਗੱਲ ਹੋਰ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਨੂੰ ਮੈਂ ਉੱਥੇ ਸਟੇਜ ਤੇ ਹਰ ਸਟੇਜ ਤੇ ਮੈਂ ਗੱਲ ਬੋਲਿਆ ਕਿ ਸਾਨੂੰ ਇਕੱਠੇ ਹੋਣ ਦੀ ਲੋੜ ਆ ਸਭ ਤੋਂ ਜਿਹੜੀ ਅਹਿਮ ਗੱਲ ਆ ਸਿਕ ਸਾਨੂੰ ਇਕੱਠੇ ਹੋਣ ਦੀ ਲੋੜ ਆ ਜੇ ਅਜੇ ਅਸੀਂ ਇਕੱਠੇ ਨਹੀਂ ਹੋਵਾਂਗੇ ਅਸੀਂ ਇਸ ਤਰ੍ਹਾਂ ਇੰਤਫਾੜ ਰਹੇ ਇਸ ਤਰ੍ਹਾਂ ਹੀ ਪਾਟੇ ਰਹੇ ਤਾਂ ਫਿਰ ਇਹਨਾਂ ਲੋਕਾਂ ਨੇ ਸਾਨੂੰ ਕਦੇ ਵੀ ਇਸ ਤਰ੍ਹਾਂ ਜਿਹੜਾ ਉਹ ਕਿਸੇ ਵੀ ਤਣਪੱਤਨ ਨਹੀਂ ਲੱਗਣ ਦੇਣਾ ਸਾਡੇ ਕੋਲ ਇੱਕੋ ਇੱਕ ਹੱਲ ਬਚਦਾ ਕਿ ਅਸੀਂ ਇਕੱਠੇ ਹੋਈਏ ਸਾਰੀਆਂ ਜਿੰਨੀਆਂ ਸਿੱਖ ਜਥੇਬੰਦੀਆਂ ਨੇ ਹੁਣ ਜਿਵੇਂ ਪੜਾਤਰ ਪੜਾ ਜਿਹੜੇ ਮੋਰਚੇ ਲੱਗ ਰਹੇ ਨੇ ਜੇਲਾਂ ਦੇ ਅੱਗੇ ਅੰਬਰਸਾਰ ਫਿਰ ਬੜੈਲ ਹੁਣ ਨਾਬੇ ਇਸ ਤਾਰੀਖ ਨੂੰ ਸੋ ਮੈਂ ਸਮਝਦਾ ਕਿ ਹਰ ਸਿੱਖ ਦਾ ਯਾਰ ਇੱਕ ਫਰਜ਼ ਬਣਦਾ ਕਿ ਜਿਹੜੇ ਬੰਦਿਆਂ ਨੇ ਯਾਰ ਸਾਡੀ ਸਾਡੀ ਖਾਤਰ ਕੌਮ ਦੇ ਵਿजूद ਨੂੰ ਕਾਇਮ ਰੱਖਣ ਦੀ ਖਾਤਰ ਆਪਣੀਆਂ ਜ਼ਿੰਦਗੀਆਂ ਆਪਣੀਆਂ ਜਵਾਨੀਆਂ ਜੇਲਾ ਚ ਗਾਲਦੀਆਂ 30 30 40 40 ਸਾਲ ਹੋ ਗਏ ਬੈਠਿਆਂ ਨੂੰ ਆਪਣੇ ਪਰਿਵਾਰ ਪਿੱਛੇ ਉਹਨਾਂ ਦੇ ਤਬਾਹ ਹੋ ਗਏ ਕੰਗਾਂ ਨੂੰ ਤਾਂ ਵਿਚਾਰਾਂ ਉਹਨਾਂ ਨੇ ਅਡੀਕਦੀਆਂ ਮਾਂ ਮਾਂ ਉਹਨਾਂ ਦੇ ਬਾਪ ਚਲੇ ਗਏ ਇਸ ਦੁਨੀਆ ਤੋਂ ਤੇ ਅਸੀਂ ਉਹ ਮਤਲਬ ਕਿ ਜਿਹੜੇ ਸਵਿਕ ਤੌਰ ਤੇ ਵੀ ਜਿਹੜੇ ਪਾਹਜ ਹੋ ਗਏ ਮਾਨਸਿਕ ਤੌਰ ਤੇ ਵੀ ਰੋਗੀ ਹੋ ਗਏ ਤੇ ਯਾਰ ਇੱਥੇ ਬੰਦਾ 10 ਦਿਨ ਕਦੇ ਘਰੋਂ ਬਾਹਰ ਰਹੇ ਜੇ ਨਾ ਤੇ ਆ ਵੀ ਮੈਨੂੰ ਲੱਗਦਾ ਹੁੰਦਾ ਕਿ ਅ ਬੰਦੇ ਨੂੰ ਐ ਲੱਗਣ ਲੱਗ ਜਾਂਦਾ ਵੀ ਛੇਤੀ ਘਰੇ ਚੱਲ ਗਏ ਯਾਰ ਜਿਹੜੇ ਬੰਦਿਆਂ ਨੂੰ 40 40 ਸਾਲ ਹੋ ਗਏ ਯਾਰ ਉਹ ਬੰਦਿਆਂ ਦਾ ਤੁਸੀਂ ਇਹ ਦੇਖੋ ਕਿੱਡਾ ਜਿਗਰਾ ਹੋਊਗਾ ਕਿੱਡੀ ਦ੍ਰਿੜਤਾ ਵਾਲੇ ਤੇ ਕਿੱਡੀ ਸੋਚ ਵਾਲੇ ਬੰਦੇ ਹੋਣਗੇ ਸੋ ਫਿਰ ਜਿੱਥੇ ਸਾਨੂੰ ਕਿਤੇ ਕੋਈ ਇਸ ਤਰ੍ਹਾਂ ਦਾ ਸਾਨੂੰ ਲੱਗਦਾ ਕਿ ਸਾਡੇ ਸੰਘਰਸ਼ੀ ਯੋਧੇ ਬਾਹਰ ਹੋਣ ਮੁਕਤ ਹਾਰਾ ਦੇ ਵਿੱਚ ਸ਼ਾਮਲ ਹੋਣ ਜੋ ਕਿ ਕਾਨੂੰਨ ਦੇ ਮੁਤਾਬਕ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਤਾਂ ਜਿੱਥੇ ਸਾਨੂੰ ਵੀ ਕੋਈ ਸੱਦਾ ਆਉਂਦਾ ਤਾਂ ਸਾਨੂੰ ਸਾਰਿਆਂ ਨੂੰ ਜਾਣਾ ਚਾਹੀਦਾ ਇੱਕ ਵੀਰ ਲਿਖ ਰਿਹਾ ਵਿੱਚ ਮੈਂ ਪੜ ਰਿਹਾ ਕਹਿੰਦਾ ਬਾਈ ਸੰਗਰੂਰ ਤੋਂ ਚੋਣ ਲੜ ਨਹੀਂ ਵੀਰੇ ਮੈਂ ਸੰਗਰੂਰ ਤੋਂ ਚੋਣ ਨਹੀਂ ਲੜ ਰਿਹਾ ਮੈਂ ਕਿਸੇ ਵੀ ਉਸ ਬੰਦੇ ਦੇ ਖਿਲਾਫ ਕਿਤੇ ਚੋਣ ਨਹੀਂ ਲੜੂੰਗਾ ਜਿਹੜਾ ਵੀ ਬੰਦਾ ਅ ਚੰਗਾ ਹੈ ਉਹ ਕਿਸੇ ਵੀ ਪਾਰਟੀ ਦਾ ਹੋ ਸਕਦਾ ਉਹ ਹੁਣ ਬਾਲੇ ਵਿੱਚ ਕਹੀ ਜਾਂਦੇ ਨੇ ਮੈਂ ਇੱਕ ਹੋਰ ਤੁਹਾਡੇ ਨਾਲ ਗੱਲ ਚੱਲੋ ਇੱਥੇ ਚੱਲੀ ਰਸਾਂਝ ਵੀ ਕਰ ਲੈਣਾ ਕਿ ਭਗਵੰਤਮਾਨ ਨੂੰ ਕੋਈ ਭਗਵੰਤਮਾਨ ਨੂੰ ਗਾਲਾਂ ਕੱਢ ਦਿੰਦਾ ਕੋਈ ਖੈਰੇ ਨੂੰ ਗਾਲਾਂ ਕੱਢੀ ਜਾਂਦਾ ਹਨ ਮੈਂ ਖੈਰ ਫੇਸਬੁਕ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਬਾਤ ਹੀ ਬੌਲੀ ਦੇਖਦਾ ਨਹੀਂ ਹੈਗਾ ਇੰਨਾ ਬ੍ਰਿੱਕੀ ਦੇ ਨਾਲ ਉਹ ਰੰਧਾਵੇ ਵਰਗੇ ਮੇਰੇ ਮਿੱਤਰਾਂ ਦੱਸ ਦਿੰਦੇ ਆ ਕਹਿੰਦੇ ਬਾਈ ਕੋਈ ਉਹਨੂੰ ਪੰਡ ਕਹੀ ਜਾਂਦਾ ਕੋਈ ਖੈਰੇ ਨੂੰ ਪਤਾ ਨਹੀਂ ਕੁਰਸੀ ਦਾ ਭੁੱਖਾ ਪਤਾ ਨਹੀਂ ਕਿਸ ਤਰ੍ਹਾਂ ਦੇ ਜਿਹੜੇ ਉਹ ਨਹੀਂ ਚਾਹੀਦਾ ਵੀ ਮੈਂ ਕਹਿੰਦਾ ਮੈਂ ਮੈਂ ਖੈਰਾ ਸਾਰਨਾ ਵੀ ਇੱਕ ਦੋਰੀ ਗੱਲ ਕੀਤੀ ਹੈ ਭਗਵੰਤਮਾਨ ਨਾਲ ਵੀ ਇੱਕ ਦੋਰੀ ਗੱਲ ਕੀਤੀ ਹੈ ਯਾਰ ਜੇ ਤੁਸੀਂ ਅੱਜ ਇਹਨਾਂ ਲੋਕਾਂ ਨੂੰ ਪਾਸੇ ਕਰਨਾ ਤਾਂ ਕਾਲੀਆਂ ਕਾਂਗਰਸੀਆਂ ਤੋਂ ਜਿਹੜੇ ਚੋਰ ਨੇ ਇਹਨਾਂ ਇਹਨਾਂ ਤੋਂ ਪੰਜਾਬ ਨੂੰ ਆਜ਼ਾਦ ਕਰਾਉਣਾ ਤਾਂ ਤਾਂ ਸੋ ਨੂੰ ਇਕੱਠੇ ਹੋਣ ਦੀ ਲੋੜ ਆ ਸੋ ਮੈਂ ਕਿਤੇ ਵੀ ਭਵੰਤਮਾਨ ਦੇ ਖਿਲਾਫ ਜਾਂ ਮੈਂ ਕਿਸੇ ਖੈਰੇ ਦੇ ਖਿਲਾਫ ਜਾਂ ਮੈਂ ਕਿਸੇ ਮਾਨ ਸਾਹਿਬ ਦੇ ਖਿਲਾਫ ਮੈਂ ਕਿਤੇ ਕੋਈ ਚੋਣ ਨਹੀਂ ਲੜ ਰਿਹਾ ਐਮ ਐਫ ਵਹਾਨਾ ਮੇਰਾ ਵੀ ਡਾਇਆ ਕਰੋ ਮੈਨੂੰ ਬੈਠਾ ਮੋਤਾ ਬੈਠਾ ਮੇਰੇ ਕੋਲੇ ਇੱਧਰ ਮੋਤਾ ਕਹਿੰਦਾ ਤੜਕੇ ਦੀ ਖਬਰੂ ਡੀਪੀਆ ਸੰਗਰੂਰ ਚ ਵੀ ਇੱਥੇ ਚੋਣ ਲੜ ਰਿਹਾ ਨਹੀਂ ਮੈਂ ਕੋਈ ਚੋਣ ਨਹੀਂ ਲੜ ਰਿਹਾ ਭਰਾ ਹਾਂ ਚੰਗੇ ਬੰਦਿਆਂ ਦੀ ਮੈਂ ਜ਼ਰੂਰ ਜਿਹੜੀ ਹਮਾਇਤ ਕਰਦਾ ਸਪੋਰਟ ਕਰਦਾ ਉਹ ਚਾਹੇ ਨਵਜੋਤ ਸਿੱਧੂ ਵੀ ਹੋਵੇ ਹਾਲਾਂਕਿ ਕਾਂਗਰਸ ਪਾਰਟੀ ਦਾ ਚਾਹੇ ਨਜੋਤ ਵੀ ਹੋਵੇ ਤੇ ਮੈਂ ਉਹਨੂੰ ਵੀ ਸਲਾਮ ਕਰਦਾ ਕਿਉਂਕਿ ਉਹ ਵੀ ਬੰਦਾ ਬੜਾ ਬੇਵਾਕ ਬੰਦਾ ਔਰ ਬੰਦੇ ਨੇ ਸਾਰਾ ਦੇਖੋ ਕਿੰਨਾ ਉਹਦੇ ਖਿਲਾਫ ਕੂੜਾ ਪ੍ਰਚਾਰ ਹੋਣਾ ਸ਼ੁਰੂ ਹੋਇਆ ਸੀ ਕਿਸ ਤਰ੍ਹਾਂ ਉਹਦੇ ਖਿਲਾਫ ਉਹਦੇ ਕਾਲਖ ਮਰਨ ਲੱਗ ਗਏ ਉਹਦੇ ਖਿਲਾਫ ਬਿਆਨ ਦੇਣ ਲੱਗ ਗਏ ਕਿ ਇਹ ਗਦਾਰ ਹੈ ਪਾਕਿਸਤਾਨ ਚ ਲਿਆ ਜਾਵੇ ਜਿਹੜਾ ਦਾ ਗਲ ਘੱਟ ਕੇ ਲਿਆਊਗਾ ਵਿੱਚ ਜਿਹੜੇ ਫਿਰਦੇ ਐ ਇੱਥੇ ਦੂਜੇ ਹੱਬ ਸੈਵ ਸੈਨਾਂ ਵਾਲੇ ਜਾਂ ਕੋਈ ਹੋਰ ਆ ਉਹ ਕਹਿੰਦੇ ਸੀ ਇਹਨੂੰ 10 ਲੱਖ ਅਸੀਂ ਨਾਮ ਦੇਵਾਂਗੇ ਜਿਹੜਾ ਨਾ ਪਰ ਉਹ ਬੰਦੇ ਨੇ ਆਪਣੇ ਇਮਾਨ ਤੋਂ ਨਹੀਂ ਡੋਲਿਆ ਸੋ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਜਿਹੜਾ ਬੰਦਾ ਅੱਜ ਪੰਜਾਬ ਲਈ ਵਧੀਆ ਸੋਚਦਾ ਹੈ ਪੰਜਾਬ ਨੂੰ ਦਿਲੋਂ ਪਿਆਰ ਕਰਦਾ ਹੈ ਪੰਜਾਬ ਲਈ ਕੁਝ ਕਰਨਾ ਚਾਹੁੰਦਾ ਅਸੀਂ ਉਹਦੇ ਨਾਲ ਆਂਗਾ ਉਹ ਕੋਈ ਸਾਨੂੰ ਨਹੀਂ ਬਤਲ ਹੈਗਾ ਉਹ ਉਹ ਕਿਹੜੀ ਉਹ ਝਾੜੂ ਵਾਲੀ ਪਾਰਟੀ ਦਾ ਉਹ ਖੈਰੇ ਵਾਲੀ ਪਾਰਟੀ ਦਾ ਜਾਂ ਉਹ ਕਾਂਗਰਸ ਪਾਰਟੀ ਚੋਂ ਜੋ ਸਿੱਧੂ ਆ ਚਾਹੇ ਕੋਈ ਹੋਰ ਕਿਸੇ ਪਾਰਟੀ ਦਾ ਸੋ ਅਸੀਂ ਉਸ ਬੰਦੇ ਦੇ ਜਮ ਜਿੱਥੇ ਵੀ ਜਾਣਾ ਪਿਆ ਜੇ ਪੰਜਾਬ ਸਾਨੂੰ ਇਹ ਲੱਗਿਆ ਕਿ ਯਾਰ ਚੰਗੇ ਬੰਦੇ ਜਿਹੜੇ ਹੈਗੇ ਨੇ ਤਾਂ ਅਸੀਂ ਉਹਨਾਂ ਲਈ ਜਾ ਕੇ ਜ਼ਰੂਰ ਹਮਾਇਤ ਕਰਾਂਗੇ ਸੋ ਮੈਂ ਇਹ ਗੱਲ ਤੁਹਾਨੂੰ ਜਿਹੜੀ ਮੇਰਾ ਮੇਰਾ ਫਿਰ ਮੈਂ ਕਹਿੰਦਾ ਮੇਰਾ ਸਪਸ਼ਟੀਕਰਨ ਦੇ ਦਿੰਦਾ ਕਾਰਨ ਇਹ ਹੀ ਸੀਗਾ ਕਿ ਮੈਂ ਮਾਨ ਸਾਹਬ ਦੀ ਦਿਲੋਂ ਇਜਤ ਕਰਦਾ ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਜਿਹੜੇ ਕੀਮਤੀ ਸਾਲ ਸੀਗੇ ਇੱਕ ਨੌਕਰੀ ਛੱਡ ਕੇ ਸਿੱਖ ਸੰਘਰਸ਼ ਦੇ ਲੇਖਾ ਲੇ ਇਹੀ ਮੈਂ ਗੱਲ ਤੁਹਾਨੂੰ ਸਾਂਝੀ ਕਰ ਰਿਹਾ ਤੁਹਾਡਾ ਨਾਮ ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਯਾਰ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਉਹ ਆਗਾ ਨਾਂ ਲਾਇਆ ਕਰੋ ਤੇ ਜਿਹੜੀਆਂ ਆ ਮਤਲਬ ਕਿ ਤੁਸੀਂ ਫੇਸਬੁਕਾਂ ਤੇ ਪਾ ਦਿੰਨੇ ਹੋ ਵੀ ਉਹ ਆਏ ਹੋ ਗਿਆ ਉਹਨੇ ਐਂ ਕਰਤਾ ਉਹਨੇ ਐਂ ਕਰਤਾ ਉਹ ਪਤਾ ਨਹੀਂ ਕੀ ਕੁਝ ਬਣਾ ਕੇ ਵੇਚ ਤੁਸੀਂ ਕੱਟ ਵੱਢ ਜੀ ਕਰਕੇ ਕੀ ਵਿਚ ਵਾੜ ਦਿੰਨੇ ਉਹ ਨਹੀਂ ਚਾਹੀਦਾ ਵੀ ਇਸ ਤਰ੍ਹਾਂ ਦੀ ਮੈਂ ਕਹਿੰਦਾ ਸਮੁੱਚੀ ਕੌਮ ਨੂੰ ਇੱਕ ਹੋਣ ਦੀ ਲੋੜ ਹੈ ਜੇ ਇੱਕ ਹੋ ਜਾਣਗੇ ਤਾਂ ਬਚ ਜਾਗੇ ਤੇ ਨਹੀਂ ਹਾਲਾਤ ਵਰ ਸਾਡੇ ਅਸੀਂ ਤਬਾਹੀ ਦੇ ਮਹਾਣੇ ਤੇ ਆ ਕੇ ਖੜੇ ਹੋ ਗਏ ਆ ਬਹੁਤਾ ਦੇਰ ਪਰ ਸਾ ਨੂੰ ਮਿੱਤਰੋ ਪੈਂਦੀ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ ਕਿਹੜੇ ਸਿੰਘ ਸ਼ਹੀਦਾਂ ਦਾ ਨਾਮ ਜਾਂ ਕਿਸ ਕੌਮ ਦੇ ਬੁੱਧੀ ਜੀਵੀ ਦਾ ਨਾਮ ਸੁਨਹਿਰੀ ਅਖ਼ਰਾਂ ਵਿੱਚ ਲਿਖਿਆ ਜਾਵੇਗਾ ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰਦਾ ਹੈ ਪਰ ਤੁਸੀਂ ਬਖੂਬੀ ਜਾਣਦੇ ਹੋ ਕਿ ਕੌਮ ਦਾ ਅਸਲ ਦਰਦ ਰੱਖਣ ਵਾਲੇ ਕੌਣ ਨੇ ਤੇ ਸਿੱਖ ਕੌਮ ਦੇ ਅੰਦਰ ਮਸੰਦ ਕੌਣ ਨੇ ਜਿਨ੍ਹਾਂ ਕਰਕੇ ਕੌਮ ਨੂੰ ਟਾ ਕੱਲ ਵੀ ਲੱਗਦੀ ਸੀ ਅੱਜ ਵੀ ਲੱਗ ਰਹੀ ਹੈ ਤੇ ਜੇਕਰ ਇਹ ਮਸੰਦ ਅਸੀਂ ਜਲਦਬਾਰ ਨਾ ਕੱਢੇ ਤਾਂ ਕੱਲ ਵੀ ਇਹ ਟਾ ਲਾਂਦੇ ਰਹਿਣਗੇ ਸਿੱਖ ਕੌਮ ਦੇ ਵਿੱਚ ਤੁਸੀਂ ਕਿਸ ਕਿਸ ਨੂੰ ਸਭ ਤੋਂ ਵੱਡਾ ਮਸੰਦ ਸਮਝਦੇ ਹੋ ਆਪਣੇ ਵਿਚਾਰ ਨੇ ਚ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ ਵੀਡੀਓ ਚੰਗੀ ਲੱਗੀ ਹੋਏ ਲਾਈਕ ਤੇ ਸ਼ੇਅਰ ਵੀ ਇਸ ਜ਼ਰੂਰ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਧਰਮ ਦੀ ਹਰ ਕਥੀ ਵੀਨੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲੋ ਰਿੰਗ ਕਰੋ